ਅੱਜ ਦੀ ਜੋ ਸਾਖੀ ਤੁਹਾਨੂੰ ਸੁਣਾਉਣ ਜਾ ਰਹੇ ਹਾਂ, ਇਹ ਇੱਕ ਸੱਚੀ ਘਟਨਾ ਹੈ ਕਿ ਕਿਸ ਤਰ੍ਹਾਂ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਇੱਕ ਅੰਗਰੇਜ਼ ਜੋੜੇ 'ਤੇ ਕਿਰਪਾ ਕੀਤੀ ਸੀ ਅਤੇ ਉਹਨਾਂ ਦਾ ਕੈਂਸਰ ਦਾ ਰੋਗ ਸੀ, ਉਹ ਦੂਰ ਹੋ ਗਿਆ ਸੀ। ਜੋ ਸ਼ਰਧਾਵਾਨ ਸਿੱਖ ਹਨ, ਜਿਸ ਨੂੰ ਗੁਰੂ 'ਤੇ ਪੂਰਨ ਭਰੋਸਾ ਹੈ ਕਿ ਗੁਰੂ ਹੀ ਪੂਰੇ ਬ੍ਰਹਿਮੰਡ ਨੂੰ ਚਲਾ ਰਹੇ ਹਨ, ਉਹ ਇਸ ਗੱਲ 'ਤੇ ਯਕੀਨ ਕਰਨਗੇ। ਪਰ ਜੋ ਨਿੰਦਕ ਹਨ, ਜੋ ਕਾਮਰੇਡ ਬਿਰਤੀ ਲੋਕ ਹਨ, ਉਹ ਇਸ ਗੱਲ 'ਤੇ ਕਦੇ ਯਕੀਨ ਨਹੀਂ ਕਰਨਗੇ, ਕਿਉਂਕਿ ਉਹਨਾਂ ਦਾ ਕੰਮ ਹੀ ਨਿੰਦਾ ਕਰਨਾ ਹੈ। ਜਿਸ ਤਰ੍ਹਾਂ ਸੂਰ ਨੂੰ ਜਿੰਨਾ ਮਰਜ਼ੀ ਵਧੀਆ ਆਪਾਂ ਜਗ੍ਹਾ 'ਤੇ ਬਿਠਾਈਏ, ਪਰ ਉਸਨੇ ਗੰਦ ਵਿੱਚ ਹੀ ਜਾਣਾ ਹੈ। ਉਸੇ ਤਰ੍ਹਾਂ ਜੋ ਨਿੰਦਕ ਹੁੰਦੇ ਹਨ, ਉਹਨਾਂ ਨੇ ਹਮੇਸ਼ਾ ਨਿੰਦਾ ਕਰਨੀ ਹੈ ਅਤੇ ਮੂੰਹ ਰਾਹੀਂ ਹੀ ਉਹ ਲੋਕ ਹੱਗਦੇ ਹਨ। ਅਤੇ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਆਪਾਂ ਸਾਖੀ ਸ਼ੁਰੂ ਕਰਦੇ ਹਾਂ। ਸੰਗਤ ਜੀ, ਸਾਖੀ ਇਸ ਤਰ੍ਹਾਂ ਹੈ। ਕੈਨੇਡਾ ਵਿੱਚ ਇੱਕ ਗੁਰਸਿੱਖ ਵੀਰ ਕਿਸੇ ਦੇ ਘਰ ਰਾਜ ਮਿਸਤਰੀ ਦਾ ਕੰਮ ਕਰਦਾ ਸੀ। ਘਰ ਦੇ ਬਾਥਰੂਮ ਅਤੇ ਰਸੋਈ 'ਚ ਟਾਈਲਾਂ ਲਗਾਉਣ ਦਾ ਕੰਮ ਹੋ ਰਿਹਾ ਸੀ, ਪਰ ਅੱਧੇ ਕੰਮ ਤੋਂ ਬਾਅਦ ਉਸ ਅੰਗਰੇਜ਼ ਜੋੜੇ ਨੇ ਕੰਮ ਰੋਕਣ ਨੂੰ ਕਿਹਾ ਅਤੇ ਉਸ ਗੁਰਸਿੱਖ ਵੀਰ ਦਾ ਹਿਸਾਬ ਕਰ ਦਿੱਤਾ। ਤਦ ਉਸ ਗੁਰਸਿੱਖ ਵੀਰ ਨੇ ਕਿਹਾ ਕਿ ਤੁਹਾਡਾ ਤਾਂ ਅਜੇ ਕੰਮ ਵੀ ਪੂਰਾ ਨਹੀਂ ਹੋਇਆ, ਘੱਟੋ ਘੱਟ ਸਾਰਾ ਜ਼ਰੂਰੀ ਕੰਮ ਤਾਂ ਕਰਵਾ ਲਵੋ। ਪਰ ਉਸ ਅੰਗਰੇਜ਼ ਜੋੜੇ ਨੇ ਮਨ੍ਹਾ ਕਰ ਦਿੱਤਾ। ਤਦ ਉਸ ਸਿੱਖ ਵੀਰ ਨੇ ਪੁੱਛਿਆ ਕਿ ਤੁਸੀਂ ਕੰਮ ਕਿਉਂ ਨਹੀਂ ਕਰਵਾਉਣਾ, ਕਿ ਕਿਸੇ ਹੋਰ ਤੋਂ ਕਰਵਾਉਣਾ ਹੈ? ਤਾਂ ਅੰਗਰੇਜ਼ ਜੋੜੇ ਨੇ ਉਸ ਨੂੰ ਅੰਦਰ ਬੁਲਾਇਆ ਅਤੇ ਸਾਰੀ ਗੱਲ ਦੱਸੀ ਕਿ ਸਾਨੂੰ ਦੋਵਾਂ ਜੀਆਂ ਨੂੰ ਕੈਂਸਰ ਹੈ, ਜਿੰਨੇ ਪੈਸੇ ਸਾਡੇ ਕੋਲ ਸੀ ਅਸੀਂ ਕੰਮ ਕਰਵਾ ਲਿਆ, ਹੁਣ ਜਦੋਂ ਸਾਡੇ ਕੋਲ ਪੈਸੇ ਆਉਣਗੇ ਅਸੀਂ ਬਾਕੀ ਦਾ ਕੰਮ ਕਰਵਾ ਲਵਾਂਗੇ। ਤਦ ਉਸ ਗੁਰਸਿੱਖ ਵੀਰ ਨੇ ਕਿਹਾ ਕਿ ਕੋਈ ਗੱਲ ਨਹੀਂ, ਤੁਸੀਂ ਮੈਨੂੰ ਮੇਰੇ ਪੈਸੇ ਬਾਅਦ ਵਿੱਚ ਦੇ ਦਿਓ। ਪਰ ਉਹ ਬਜ਼ੁਰਗ ਜੋੜਾ ਨਾ ਮੰਨਿਆ। ਉਹ ਕਹਿਣ ਲੱਗਾ, ਜੇ ਸਾਨੂੰ ਪਹਿਲਾਂ ਕੁਝ ਹੋ ਗਿਆ, ਅਸੀਂ ਕਿਸੇ ਦੇ ਪੈਸੇ ਰੱਖ ਕੇ ਮਰਨਾ ਨਹੀਂ ਚਾਹੁੰਦੇ। ਤਦ ਉਹ ਗੁਰਸਿੱਖ ਵੀਰ ਵਾਪਸ ਆਪਣੇ ਘਰ ਆ ਗਿਆ ਅਤੇ ਆਪਣੇ ਬੱਚਿਆਂ ਨਾਲ ਸਲਾਹ ਕੀਤੀ ਕਿ ਘਰ ਵਿੱਚ ਜੋ ਵੀ ਦਸਵੰਧ ਇਕੱਠਾ ਹੋਇਆ ਹੈ, ਆਪਾਂ ਉਸ ਦਸਵੰਧ ਨਾਲ ਉਸ ਅੰਗਰੇਜ਼ ਜੋੜੇ ਦੀ ਮਦਦ ਕਰ ਸਕਦੇ ਹਾਂ। ਘਰ ਦੇ ਜਿੰਨੇ ਮੈਂਬਰ ਸੀ, ਉਹਨਾਂ ਸਾਰਿਆਂ ਨੇ ਸਹਿਮਤੀ ਪ੍ਰਗਟ ਕੀਤੀ। ਅਗਲੇ ਦਿਨ ਉਹ ਗੁਰਸਿੱਖ ਵੀਰ ਫਿਰ ਅੰਗਰੇਜ਼ ਜੋੜੇ ਦੇ ਘਰ ਗਿਆ ਅਤੇ ਕਿਹਾ, ਤੁਸੀਂ ਮੈਨੂੰ ਪੈਸੇ ਨਾ ਦਿਓ, ਮੈਂ ਮੁਫਤ ਵਿੱਚ ਹੀ ਤੁਹਾਡਾ ਕੰਮ ਕਰ ਦੇਵਾਂਗਾ। ਪਰ ਅੰਗਰੇਜ਼ ਜੋੜੇ ਨੇ ਮਨ੍ਹਾ ਕਰ ਦਿੱਤਾ। ਓਨੇ ਸਮੇਂ ਵਿੱਚ ਅਚਾਨਕ ਉਸ ਗੁਰਸਿੱਖ ਦਾ ਫੋਨ ਵੱਜਿਆ ਅਤੇ ਰਿੰਗਟੋਨ 'ਤੇ ਸ਼ਬਦ ਲੱਗਾ ਸੀ। ਸ਼ਬਦ ਦੀ ਆਵਾਜ਼ ਸੁਣ ਕੇ ਹੀ ਜਿਵੇਂ ਮਾਹੌਲ ਬਦਲ ਗਿਆ। ਅੰਗਰੇਜ਼ ਦੀ ਪਤਨੀ ਕਹਿੰਦੀ, ਇਹ ਕਿਹੋ ਜਿਹਾ ਮਿਊਜ਼ਿਕ? ਤਦ ਰਾਜ ਮਿਸਤਰੀ ਉਸ ਗੁਰਸਿੱਖ ਵੀਰ ਨੇ ਦੱਸਿਆ, ਇਹ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਹੈ। ਉਸ ਬਜ਼ੁਰਗ ਔਰਤ ਨੇ ਕਿਹਾ, ਤੁਸੀਂ ਇਹ ਮਿਊਜ਼ਿਕ ਮੇਰੇ ਫੋਨ ਵਿੱਚ ਪਾ ਦਿਓ। ਤਦ ਉਸ ਮਿਸਤਰੀ ਵੀਰ ਨੇ ਉਹ ਸ਼ਬਦ ਸੀ ਉਸ ਜੋੜੇ ਦੇ ਫੋਨ ਵਿੱਚ ਪਾ ਦਿੱਤਾ ਅਤੇ ਅਗਲੇ ਦਿਨ ਘਰ ਤੋਂ ਦਰਬਾਰ ਸਾਹਿਬ ਦੀ ਇੱਕ ਤਸਵੀਰ, ਜਿਸ ਵਿੱਚ ਵਾਹਿਗੁਰੂ ਦਾ ਸਿਮਰਨ ਚੱਲਦਾ ਸੀ, ਉਹ ਵੀ ਲਿਆ ਕੇ ਬਜ਼ੁਰਗ ਜੋੜੇ ਨੂੰ ਦੇ ਦਿੱਤੀ।
ਤਕਰੀਬਨ 6 ਮਹੀਨੇ ਬਾਅਦ ਅੰਗਰੇਜ਼ ਜੋੜੇ ਨੇ ਰਾਜ ਮਿਸਤਰੀ ਨੂੰ ਘਰ ਸੱਦਿਆ ਅਤੇ ਦੱਸਿਆ ਕਿ ਅਸੀਂ ਹਮੇਸ਼ਾ ਹੀ ਗੁਰੂ ਵਾਹ ਗੁਰੂ ਵਾਹ ਸੁਣਦੇ ਰਹਿੰਦੇ ਸੀ, ਅਜਿਹਾ ਕਿਵੇਂ ਹੋਇਆ ਸਾਨੂੰ ਪਤਾ ਨਹੀਂ। ਜਿਹੜੇ ਡਾਕਟਰ ਕਹਿੰਦੇ ਸੀ ਕਿ ਇਹ ਕੈਂਸਰ ਦੀ ਬਿਮਾਰੀ ਨਾਲ ਤੁਹਾਡੀ ਮੌਤ ਹੋਵੇਗੀ 6 ਮਹੀਨੇ ਦੇ ਵਿੱਚ ਵਿੱਚ ਹੀ, ਪਰ ਜਦੋਂ ਅਸੀਂ 6 ਮਹੀਨੇ ਬਾਅਦ ਚੈੱਕਅਪ ਕਰਾਇਆ ਤਾਂ ਜੋ ਇਹ ਕੈਂਸਰ ਦੀ ਬਿਮਾਰੀ ਹੈ, ਇਹਦਾ ਨਾਮੋ ਨਿਸ਼ਾਨ ਵੀ ਸਾਡੇ ਸਰੀਰ ਵਿੱਚੋਂ ਮਿਟ ਗਿਆ। ਹੁਣ ਤੁਸੀਂ ਸਾਨੂੰ ਇਹ ਦੱਸੋ, ਇਹ ਜੋ ਇਮਾਰਤ ਹੈ ਇਹ ਕਿੱਥੇ ਹੈ? ਅਸੀਂ ਇੱਥੇ ਜਾਣਾ ਚਾਹੁੰਦੇ ਹਾਂ। ਇਹ ਗੱਲਾਂ ਸੁਣ ਕੇ ਉਸ ਗੁਰਸਿੱਖ ਵੀਰ ਦੀਆਂ ਅੱਖਾਂ ਵਿੱਚੋਂ ਹੰਝੂ ਆ ਗਏ ਅਤੇ ਉਸਦੇ ਮੂੰਹੋਂ ਸਿਰਫ ਇਹੀ ਸ਼ਬਦ ਨਿਕਲੇ, ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਤੁਸੀਂ ਕਿੰਨੇ ਬੇਅੰਤ ਹੋ। ਇਹਨਾਂ ਲੋਕਾਂ ਨੇ ਵਾਹਿਗੁਰੂ ਨੂੰ ਗੁਰੂ ਵਾਹ ਸਮਝ ਕੇ ਜਪਿਆ, ਪਰ ਤੁਸੀਂ ਫਿਰ ਵੀ ਇਹਨਾਂ ਲੋਕਾਂ ਦੀ ਜੋ ਸ਼ਰਧਾ ਸੀ ਉਸ 'ਤੇ ਕਿਰਪਾ ਕੀਤੀ। ਤਦ ਉਸ ਗੁਰਸਿੱਖ ਵੀਰ ਨੇ ਉਸ ਜੋੜੇ ਨੂੰ ਦੱਸਿਆ ਕਿ ਇਹ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਅਸਥਾਨ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਅੰਮ੍ਰਿਤਸਰ ਪੰਜਾਬ ਵਿਖੇ ਹੈ। ਤਦ ਉਸ ਗੁਰਸਿੱਖ ਵੀਰ ਨੇ ਕਿਹਾ ਕਿ ਸਾਨੂੰ ਵੀ ਇਸ ਜਗ੍ਹਾ 'ਤੇ ਲੈ ਕੇ ਜਾਓ, ਅਸੀਂ ਇਸ ਅਸਥਾਨ ਦੇ ਦਰਸ਼ਨ ਕਰਨੇ ਹਨ, ਜਿਸ ਜਗ੍ਹਾ ਕਰਕੇ ਸਾਡੇ ਜੋ ਰੋਗ ਹੈ ਉਹ ਕੱਟਿਆ ਗਿਆ ਹੈ। ਇਹ ਤਾਂ ਹੁੰਦੀ ਹੈ ਗੁਰੂ 'ਤੇ ਪੂਰਨ ਭਰੋਸੇ ਦੀ ਗੱਲ। ਸ਼ੰਕਾਵਾਦੀ ਇਸ ਵੀਡੀਓ ਤੋਂ ਦੂਰ ਰਹਿਣ, ਕਿਉਂਕਿ ਜਿਸ ਨੂੰ ਗੁਰੂ 'ਤੇ ਭਰੋਸਾ ਨਹੀਂ, ਉਹਦਾ ਕੋਈ ਵੀ ਕੰਮ ਆ ਉਹ ਸਿਰੇ ਨਹੀਂ ਚੜ੍ਹਦਾ। ਜਿਸ ਨੂੰ ਗੁਰੂ 'ਤੇ ਭਰੋਸਾ ਹੈ ਤਾਂ ਗੁਰੂ ਦਿਨ ਨੂੰ ਵੀ ਰਾਤ ਕਰ ਸਕਦਾ ਹੈ ਅਤੇ ਰਾਤ ਨੂੰ ਵੀ ਦਿਨ ਕਰ ਸਕਦਾ ਹੈ।